ਮੁਸ਼ਕਾਰੀ ਮੇਰੀ ਬਹੁਤ ਹੀ ਸਤਿਕਾਰਯੋਗ ਮੇਰੇ ਦੇਸ਼ਵਾਸੀਓ ਮੇਰੇ ਪੰਜਾਬਵਾਸੀਓ ਅੱਜ ਮੈਂ ਐਮਐਸਪੀ ਦੀ ਗੱਲ ਕਰਨਾ ਚਾਹਨਾ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਉਹ ਦੇਖੋ ਜਿਹਦੀ ਸਰਕਾਰ ਨਹੀਂ ਬਣੀ ਸੀਗੀ ਉਹਨ ਸਰਕਾਰ ਦੇ ਬੁਣਾਉਣ ਦੇ ਵਾਸਤੇ ਸਾਡੇ ਕਿਸਾਨਾਂ ਦੇ ਨਾਲ ਕਿੰਨਾ ਵੱਡਾ ਇਹ ਵਾਅਦੇ ਕੀਤੇ ਸੀਗੇ ਸਿਰਫ ਸਰਕਾਰ ਬਣਾਉਣ ਵਾਸਤੇ ਇਹ ਤੁਸੀਂ ਆਪ ਸੁਣ ਲਓ ਆ ਵੀਡੀਓ ਵਿੱਚ ਕੀ ਕਹਿ ਰਹੇ ਆ ਅਸੀਂ ਕਹਿੰਦੇ ਆ ਜਾਂ ਕੁਰਸੀ ਛੱਡੋ ਜਾਂ ਬਾਈ ਦੀਆਂ ਬਾਈ ਫਸਲਾਂ ਤੇ ਐਮ ਐਸ ਪੀ ਦਿਓ ਨਹੀਂ ਤਾਂ ਫਿਰ 2022 ਚ ਆਮ ਆਦਮੀ ਪਾਰਟੀ ਸਰਕਾਰ ਆਊਗੀ ਅਸੀਂ 22 ਦੇ 22 ਫਸਲਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ ਐਮਐਸਪੀ ਤੇ ਵਿਕੂਗੀ ਜਿਹੜੀ ਫਸਲ ਚਾਹੇ ਉਹ ਕਪਾਹ ਐ ਨਰਮਾ ਐ ਚਾਹੇ ਉਹ ਸੂਰਜਮੁਖੀ ਐ ਚਾਹੇ ਮੱਕੀ ਐ ਚਾਹੇ ਕਣਕ ਐ ਚਾਹੇ ਝੋਨਾ ਐ ਜਿਹੜੀ ਫਸਲ ਇੱਕ ਵਾਰ ਮੰਡੀ ਚ ਆ ਗਈ ਉਹ ਸਰਕਾਰ ਦੀ ਹੋਊਗੀ ਤਾਂ ਇੱਕ ਇੱਕ ਦਾਣੇ ਦੀ ਜ਼ਿੰਮੇਵਾਰ ਸਰਕਾਰ ਹੋਊਗੀ ਕਿਸਾਨ ਨੂੰ ਦਾ ਇੱਕ ਦਾਣੇ ਦਾ ਪੈਸਾ ਜਿੰਨੇ ਤਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ ਚੈਲੰਜ ਕਰਦੇ ਆ ਕੈਪਟਨ ਸਾਹਿਬ ਕਿ ਅਸੀਂ ਸਾਡੀ ਸਰਕਾਰ ਆ ਲੈੰਦੋ ਅਸੀਂ ਇੱਕ ਇੱਕ ਚੀਜ਼ ਤੇ ਐਮਐਸਪੀ ਦੇਵਾਂਗੇ ਜੇ ਮਿਨਿਮਮ ਸਪੋਰਟਸ ਪ੍ਰਾਈਸ ਹੈਗੀ ਉਹ ਕਿਸਾਨਾਂ ਨੂੰ ਖੁਸ਼ਹਾਲ ਕਰਨ ਵਾਸਤੇ ਵੀ ਕਿਸਾਨ ਜਿਹੜਾ ਵੈ ਸੁਪੋਜ਼ ਉਹ ਕੋਈ ਚੀਜ਼ ਵੇਚਦਾ ਹੈ ਜਾਂ ਆਲੂ ਵੇਚਦਾ ਹੈ ਜਾਂ ਝੋਨਾ ਵੇਚਦਾ ਹੈ ਲੇਕਿਨ ਉਹ ਕਿਸੇ ਕਾਰਨ ਕਰਕੇ ਉਹ ਰਹਿ ਜਾਂਦਾ ਹੈ ਮੰਡੀਆਂ ਵਿੱਚ ਨਹੀਂ ਜਾ ਪਾਂਦਾ ਜਾਂ ਉਹਦਾ ਕੋਈ ਕੋਈ ਨੁਕਸਾਨ ਹੋ ਜਾਂਦਾ ਹੈ ਲੇਕਿਨ ਉਹਦੇ ਖਤੇ ਜਿਹੜੇ ਪੂਰੇ ਨਹੀਂ ਹੁੰਦੀ ਕਿਸਾਨ ਜਿਹੜੇ ਖੁਸ਼ੀ ਖੁਦ ਖੁਸ਼ੀਆਂ ਕਰ ਰਹੇ ਸੀਗੇ ਤੇ ਇਹਨਾਂ ਨੇ ਇੱਕ ਐਮਐਸਬੀ ਦਿੱਤੀ ਕਿ ਇਹ ਮਿਨਿਮਮ ਸਪੋਰਟਸ ਪ੍ਰਾਈਸ ਜਿਹੜੀ ਹੈ ਉਹ ਦਵਾਂਗੇ ਕਿ ਇਥੋਂ ਕਿਸਾਨ ਨੂੰ ਅਈ ਸਾਰਾ ਉਹ ਚੱਕ ਕੇ ਝੋਨਾ ਵਗੈਰਾ ਜੋ ਵੀ ਹੋਏਗਾ ਜੋ ਵੀ ਫਸਲ ਹੈ ਉਹਨੂੰ ਮਿਨਿਮਮ ਸਾਇਟ ਪ੍ਰਾਈਸ ਦੇ ਦਾਂਗੇ ਕਿ ਕਿਸਾਨ ਜਿਹੜਾ ਉਹ ਆਪਣੇ ਲੈਵਲ ਤੇ ਆਪਣਾ ਜੋ ਖਰਚਾ ਉਹਦਾ ਪੂਰਾ ਹੋ ਸਕੇ ਤੇ ਇਹਦੇ ਖੁਦ ਖੁਸ਼ੀਆਂ ਕਰ ਰਹੀ ਹੈ ਕਿਸਾਨ ਉਹ ਨਾ ਕਰਨ ਲੇਕਿਨ ਉਸ ਟਾਈਮ ਆਪ ਸਰਕਾਰ ਸੀ ਨਹੀਂ ਲੇਕਿਨ ਇਹਨਾਂ ਨੇ ਸਰਕਾਰ ਬਣਾਉਣ ਦੇ ਲਈ ਲੋਕਾਂ ਦੇ ਵਿੱਚ ਜਿਹੜਾ ਵਾ ਉਹ ਝੂਠਾ ਪ੍ਰਚਾਰ ਕੀਤਾ ਉਸ ਟਾਈਮ ਕਿ ਅਸੀਂ ਐਮਐਸਪੀ ਉਤੇ ਇੱਕ ਇੱਕ ਜੀ ਤੇ ਮੈਂ ਐਮਐਸ ਵੀ ਦਵਾਗੇ ਚਾਹੇ ਉਹ ਕਣਕ ਹੈ ਚਾਹੇ ਉਹ ਝੋਨਾ ਹੈ ਚਾਹੇ ਸੂਰਜਮੁਖੀ ਹੈ ਚਾਹੇ ਮੱਕੀ ਹੈ ਇਹਨਾਂ ਦਾ ਇੱਕ ਇੱਕ ਦਾਣਾ ਜਿਹੜਾ ਇਹ ਮੰਡੀ ਚੋਂ ਚੱਕ ਕੇ ਮੰਡੀ 'ਚ ਰੱਖਾਂਗੇ ਕਿਸਾਨ ਨੂੰ ਘਰ ਬੈਠੇ ਪੈਸੇ ਮਿਲਣਗੇ ਕਿਸਾਨ ਜਿਹੜੇ ਨੇ ਹਰ ਖਾਂ ਦਾ ਸਵਾਲ ਰੱਖਾਂਗੇ ਕਿਸਾਨਾਂ ਦਾ ਖਿਆਲ ਸਾਡੇ ਰੱਖਾਂਗੇ ਅਸੀਂ ਰੱਖਾਂਗੇ ਲੇਕਿਨ ਹੋਇਆ ਉਲਟ ਕਿਸਾਨਾਂ ਨੇ ਪੂਰੀ ਤਦਾਦ ਦੇ ਵਿੱਚ ਹਰ ਕਿਸਾਨ ਨੇ ਪੈਪਸੋਡਾ ਬੈਲਟ ਵਿੱਚ ਵਿਲਾਓ ਕਿ ਇੱਕ ਇੱਕ ਬੋਰਡ ਜਿਹੜੀ ਆਪ ਸਰਕਾਰ ਨੂੰ ਪਾ ਕੇ ਆ ਆਮ ਆਦਮੀ ਪਾਰਟੀ ਬਾਕੇ ਸਰਕਾਰ ਜਿਹੜੀ ਬਹੁਮਤ ਸਰਕਾਰ ਵਿੱਚ ਲਿਆਂਦਾ ਨਾ ਇਹ ਸਰਕਾਰ ਦੇ ਵਿੱਚ 92 ਐਮ ਐਲ ਏ ਰਿਕਾਰਡ ਕੈਮ ਕਰਕੇ ਉਹਨਾਂ ਨੇ ਇਹਨਾਂ ਨੂੰ ਦਿਖਾਇਆ ਤੇ ਤਾਂ ਜੋ ਇਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਤੇ ਸਾਡੇ ਹੱਕਾਂ ਦੇ ਵਿੱਚ ਖੜੇਗੀ ਲੇਕਿਨ ਹਾਲਾਤ ਜਿਹੜੇ ਆ ਬਿਲਕੁਲ ਉਲਟ ਨੇ ਅੱਜ ਜਗਾ ਜਗਾ ਦੇ ਕਿਸਾਨਾਂ ਨੂੰ ਧਰਨੇ ਲਾਣੇ ਪੈ ਰਹੇ ਆ ਕਿਸਾਨਾਂ ਦੀ ਮੌਤ ਹੋ ਰਹੀ ਹੈ ਪਿੱਛੇ ਇਹਨਾਂ ਉੱਤੇ ਸਰਕਾਰਾਂ ਵੱਲੋਂ ਜਿਹੜੇ ਨੇ ਬਹੁਤ ਸਤੀ ਬਹੁਤ ਜ਼ਿਆਦਾ ਦਸੀ ਜਿਹੜੇ ਉਹ ਦਿੱਤੇ ਜਾ ਰਹੇ ਸੀਗੇ ਬਹੁਤ ਜਿਆਦਾ ਮੌਤਾਂ ਹੋਈਆਂ ਲੋਕਾਂ ਦੀਆਂ ਅੱਜ ਵੀ ਦੇਖੋ ਯਾਨੀ ਸਰਦੀ ਦੇ ਵਿੱਚ ਠੰਡ ਦੇ ਵਿੱਚ ਜਿਹੜੇ ਕਿਸਾਨ ਐ ਚਾਹੇ ਬਜ਼ੁਰਗ ਨੇ ਜਾਇਓ ਬੱਚੇ ਐ ਚਾਹੇ ਉਹ ਬਜ਼ੁਰਗ ਨੇ ਬੱਚੇ ਨੇ ਜਾਇਓ ਮਾਮਾ ਭੈਣਾ ਨੇ ਉਹ ਸਾਰੀਆਂ ਜਿਹੜੀਆਂ ਨੇ ਉਹ ਧਰਨੇ 'ਤੇ ਜਾ ਕੇ ਬੈਠੀ ਹੋਈ ਆ ਉਹਦੇ ਨਾਲ ਕੱਲਾ ਕਿਸਾਨਾਂ ਨੂੰ ਨੁਕਸਾਨ ਨਹੀਂ ਹੋ ਰਿਹਾ ਜਿਹੜੇ ਬਿਜ਼ਨਸਮੈਨ ਲੋਕ ਨੇ ਜਿਨ੍ਹਾਂ ਨੇ ਆਵਾਜਾਈ ਕਰਕੇ ਟਰੱਕਾਂ ਦਾ ਮਾਲ ਆਣਾ ਟਰੱਕਾਂ ਨਾਲ ਜਾਣਾ ਵੈ ਲੋਕਾਂ ਨੇ ਬਾਹਰ ਜਾਣਾ ਵੈ ਕਿਉਂਕਿ ਜਿੰਦਗੀ ਦੇ ਵਿੱਚ ਜਿਹੜਾ ਵਾ ਲੋਕਾਂ ਦਾ ਟਰਾਂਸਪੋਰਟਰ ਨਾਲ ਜਾਂ ਆਨ ਜਾਣ ਦੇ ਵਿੱਚ ਜਿਹੜਾ ਵਾ ਬਹੁਤ ਜ਼ਿਆਦਾ ਬਿਜ਼ਨਸ ਵੀ ਹੈ ਉਹ ਲੋਕਾਂ ਦੇ ਆਣਾ ਜਾਣਾ ਵੈਸੇ ਵੀ ਬਹੁਤ ਜ਼ਿਆਦਾ ਕਿਸੇ ਨੇ ਕਿਸੇ ਕੰਮ ਜਾ ਰਿਹਾ ਕੋਈ ਕਿਸੇ ਕੰਮ ਜਾ ਰਿਹਾ ਉਰੇ ਵੀ ਜੀ ਦਿੱਕਤ ਆ ਰਹੀ ਜਿੱਦੂ ਕਿਸਾਨ ਜਿਹੜੇ ਧੰਨਾ ਲਾ ਰਹੇ ਪਰ ਕਿਸਾਨਾਂ ਦੀ ਕਿ ਮਜਬੂਰੀ ਬਣ ਗਈ ਹੈ ਕਿਉਂਕਿ ਉਹਨਾਂ ਨੂੰ ਇਹ ਦੇ ਨਹੀਂ ਰਹੇ ਉਹਨਾਂ ਨੂੰ ਮਜਬੂਰੀ ਵਿੱਚ ਜਾ ਕੇ ਧੰਨੇ ਲਾਣੇ ਪੈ ਰਹੇ ਆ ਲੇਕਿਨ ਇਹਦੇ ਨਾਲ ਕੀ ਹੈ ਸਾਡਾ ਸਿਸਟਮ ਜਿਹੜਾ ਸਾਰਾ ਵਿਗੜ ਚੁੱਕਾ ਹੈ ਉਹਦਾ ਕਾਰਨ ਸਿਰਫ ਸਰਕਾਰਾਂ ਨੇ ਕਿਉਂਕਿ ਸਰਕਾਰਾਂ ਜਿਹੜੀਆਂ ਮੰਨ ਨਹੀਂ ਰਹੀਆਂ ਹੁਣ ਜੇ ਸਰਕਾਰ ਕਹਿ ਰਹੀ ਹੈ ਕਿ ਸੈਂਟਰ ਸਰਕਾਰ ਜਿਹੜੀ ਹੈ ਉਹ ਨਹੀਂ ਕਰ ਰਹੀ ਪਰ ਜੇ ਇਹਨਾਂ ਨੂੰ ਲੱਗਦਾ ਸੀ ਵੀ ਸੈਂਟਰ ਸਰਕਾਰ ਨਹੀਂ ਕਰਨਾ ਹੈ ਤੇ ਫਿਰ ਉਸ ਦਾ ਵਾਅਦਾ ਕਿਉਂ ਕੀਤਾ ਉਦੋਂ ਤੇ ਕਹਿ ਰਹੇ ਸੀਗੇ ਕਿ ਅਸੀਂ ਚੁਟਕੀਆਂ ਦੇ ਵਿੱਚ ਐਮਐਸਪੀ ਦੇਵਾਂਗੇ ਪਰ ਜਿੰਨੇ ਕਾਂ ਦੇ ਵਿੱਚ ਕੱਲੀ-ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ ਚੈਲੰਜ ਕਰਦੇ ਆ ਕੈਪਟਨ ਹਾਂਜੀ ਇਹਨਾਂ ਨੇ ਕਿਹਾ ਮੈਂ ਕੱਲਾ-ਕੱਲਾ ਦਾਣਾ ਚੱਕਾਂਗਾ ਇਦਾਂ ਦਾ ਕਰਾ ਕੇ ਆਪਣੀ ਸਰਕਾਰ ਤੇ ਰਹੀ ਹੈ ਬਣਾ ਝੂਠੇ ਵਾਅਦੇ ਕਰਕੇ ਅੱਜ ਸਰਕਾਰ ਵਿੱਚ ਵੀ ਦੇਖੋ 92 ਐਮਐਲਏ ਬਣਾ ਕੇ ਦਿੱਤੇ ਜਿਹੜਾ ਕਿ ਰਿਕਾਰਡ ਰਿਆ ਹੋਨਰਸ ਸਰਕਾਰ ਕਰਦੀ ਕਿਉਂ ਨਹੀਂ ਇਸ ਲਈ ਮੇਰੀ ਬੇਨਤੀ ਹੈ ਭਗਵੰਤ ਮਾਨ ਜੀ ਕਿ ਤੁਸੀਂ ਇਹ ਜਿਹੜੀ ਐਮਐਸਪੀਏ ਇਹ ਦੇਓ ਜਾਂ ਇਹਨਾਂ ਦਾ ਹੱਲ ਕਰਾਓ ਕੇ ਮਸਲਾ ਹੱਲ ਕਰੋ ਤੁਸੀਂ ਵਾਦਾ ਕੀਤਾ ਹੈ ਵਾਦਾ ਨਭਾਓ ਤੇ ਜਿਹੜੇ ਧਰਨੇ ਲੱਗ ਰਹੇ ਨੇ ਜਾਂ ਲੋਕਾਂ ਨੂੰ ਦਸਤਕ ਮਸ ਹੋ ਰਹੀ ਹੈ ਇਹਨੂੰ ਇਹਨੂੰ ਬਚਾਓ ਤੁਹਾਡਾ ਇੱਕ ਕਰਤਾਰ ਬੰਦਾ ਤੁਹਾਡਾ ਇੱਕ ਤੁਹਾਡਾ ਇੱਕ ਕੰਮ ਹੈ ਤੁਸੀਂ ਇਹ ਕਰੋ ਤੁਸੀਂ ਜਿਹੜੇ ਸਰਕਾਰ ਦੇ ਵਿੱਚ ਬੈਠੇ ਹੋ ਸਰਕਾਰ ਦੇ ਸਭ ਤੋਂ ਉੱਚੇ ਜਿਹੜਾ ਪਦ ਹੈ ਉੱਚਤੋਂ ਪਦ ਤੁਹਾਡੇ ਕੋਲ ਹੈ ਤੁਸੀਂ ਕਰਕੇ ਇਹਨੂੰ ਕਰੋ ਤਾਂ ਜੋ ਜਿਹੜਾ ਆਲ ਰੋਜ਼ ਨਿਮਰ ਦੇ ਵਿੱਚ ਚੱਲਣ ਵਾਲੀਆਂ ਦਿੱਕਤਾਂ ਜਿਹੜੀਆਂ ਨਾ ਆ ਸਕਣ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਕਿ ਫਿਰ ਤੁਹਾਨੂੰ ਦੁਆਰਾ ਸਭ ਨੂੰ ਨਮਸਕਾਰ ਵੀ ਕਹਿਣਾ ਔਰ ਭਗਵਾਨ ਦਮਨ ਜੀ ਨੂੰ ਦੁਬਾਰਾ ਇਹ ਬੇਨਤੀ ਕਰਦਾ ਕਿ ਜਿਹੜੇ ਤੁਸੀਂ ਇੱਕ ਇੱਕ ਦੇਖੋ ਵੀਡੀਓ ਵਿੱਚ ਤੁਸੀਂ ਜੋ-ਜੋ ਬੋਲ ਰਹੇ ਹੋ ਸਭ ਲੋਕ ਸੁਣਦੇ ਪਏ ਨੇ ਸਭ ਲੋਕਾਂ ਨੂੰ ਪਤਾ ਵੀ ਹੈ ਤੇ ਇਸ ਲਈ ਤੁਸੀਂ ਇਹਨਾਂ ਦਾ ਖਿਆਲ ਕਰੋ ਕਿਸੇ ਤਰ੍ਹਾਂ ਵੀ ਕਰਕੇ ਇਹ ਚੀਜ਼ਾਂ ਖਤਮ ਕਰਾਓ ਪਾ ਜੋ ਕਿਸਾਨ ਆਪਣੇ ਘਰਾਂ 'ਚ ਬੈਠਣ ਚਾਰੇ ਸਰਦੀਆਂ ਦੇ ਵਿੱਚ ਆਪਣੇ ਬੱਚਿਆਂ ਨਾਲ ਆਪਣੇ ਕੰਮ ਨਾਲ ਬੈਠ ਕਰਮ ਕਰਨਾ ਤੇ ਲੋਕ ਜਿਹੜੇ ਨੇ ਉਹ ਵੀ ਆਪਣਾ ਕੰਮਕਾਜ ਕਰ ਰੱਖਣ ਧੰਨਵਾਦ ਜੀ